ਕਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿ ਰਹੇ ਪੰਜਾਬੀ ਹੀ ਪੰਜਾਬ ਤੋਂ ਪੜ੍ਹਨ ਲਈ ਗਏ ਪੰਜਾਬੀ ਵਿਦਿਆਰਥੀਆਂ ਦਾ ਕਰਦੇ ਨੇ ਸ਼ੋਸ਼ਣ। ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ? ਜੋ ਸੋਸ਼ਲ ਮੀਡੀਆ ਦੇ ਉੱਪਰ ਜਾਂ ਆਮ ਲੋਕਾਂ ਤੋਂ ਆਪਾਂ ਗੱਲ ਸੁਣਦੇ ਹਾਂ ਕਿ ਉੱਥੇ ਜਿਹੜੇ ਪੱਕੇ ਤੌਰ ਤੇ ਪੰਜਾਬੀ ਜਿਹੜੇ ਵਸੇ ਹੋਏ ਨੇ, ਜਿਨ੍ਹਾਂ ਨੇ ਆਪਣਾ ਘਰ-ਬਾਰ, ਜ਼ਮੀਨਾਂ, ਆਪਣਾ ਬਿਜ਼ਨਸ ਪੂਰੀ ਤਰ੍ਹਾਂ ਸੈੱਟ ਕੀਤਾ ਹੋਇਆ ਹੈ, ਕਿਸੇ ਨੇ ਮਾਲ ਖੋਲ੍ਹਿਆ ਹੋਇਆ, ਕਿਸੇ ਨੇ ਸਟੋਰ ਖੋਲ੍ਹੇ ਹੋਏ ਨੇ, ਉਹ ਕਿਸ ਤਰ੍ਹਾਂ ਪੰਜਾਬ ਤੋਂ ਪੜ੍ਹਨ ਗਏ ਜਾਂ ਆਪਣੀ ਕਿਸਮਤ ਬਣਾਉਣ ਵਾਸਤੇ ਗਏ ਕੈਨੇਡਾ ਦੀ ਧਰਤੀ ਤੇ, ਉਹਨਾਂ ਦਾ ਸ਼ੋਸ਼ਣ ਕਰਦੇ। ਅੱਜ ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਤੁਸੀਂ ਜ਼ਰੂਰ ਵੇਖਣਾ। ਦੋਸਤੋ, ਬਹੁਤ ਸਾਰੇ ਪੰਜਾਬੀ ਨੌਜਵਾਨ ਲੜਕੇ ਲੜਕੀਆਂ ਇਹਨਾਂ ਦਿਨਾਂ ਦੇ ਵਿੱਚ ਆਪਣੀ, ਕਹਿ ਸਕਦੇ ਹਾਂ ਕਿ ਜ਼ਿੰਦਗੀ ਨੂੰ ਬਣਾਉਣ ਵਾਸਤੇ ਸਟੱਡੀ ਵੀਜ਼ੇ ਦੇ ਉੱਪਰ ਕੈਨੇਡਾ ਗਏ ਨੇ ਔਰ ਜਿਵੇਂ ਜਿਵੇਂ ਇਧਰੋਂ ਪੰਜਾਬੀ ਲੜਕੇ ਲੜਕੀਆਂ ਕੈਨੇਡਾ ਜਾ ਰਹੇ ਨੇ, ਉਸੇ ਤਰ੍ਹਾਂ ਹੀ ਉੱਥੇ ਦੀ ਸਰਕਾਰ ਦੇ ਵੱਲੋਂ ਬਹੁਤ ਸਾਰੇ ਜਿਹੜੇ ਸਖਤ ਕਾਨੂੰਨ ਹੈ ਉਹ ਬਣਾਏ ਜਾ ਰਹੇ ਨੇ, ਜਿਸ ਦੇ ਨਾਲ ਬਹੁਤ ਸਾਰੇ ਪੰਜਾਬੀ ਲੜਕੇ ਲੜਕੀਆਂ ਨੂੰ ਜਿਹੜੇ ਸਟੱਡੀ ਬੇਸ ਤੇ ਗਏ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਆਉਂਦੀਆਂ ਨੇ। ਉਹਨਾਂ ਤੋਂ ਵੱਧ ਦਿੱਕਤਾਂ ਪਿੱਛੇ ਪਰਿਵਾਰਾਂ ਨੂੰ ਆਉਂਦੀਆਂ ਨੇ। ਜਦੋਂ ਦੇਖੋ, ਇੱਕ ਸਮਾਂ ਸੀ ਜਦੋਂ ਕੈਨੇਡਾ ਵਿੱਚ ਜਾਣਾ ਇੱਕ ਬਹੁਤ ਵੱਡੀ ਗੱਲ ਸਮਝਦੇ ਸੀਗੇ ਔਰ ਕੈਨੇਡਾ ਗਿਆ, ਮਹੀਨੇ 2 ਮਹੀਨਿਆਂ ਬਾਅਦ ਫਿਰ ਪੈਸੇ ਧੇਲਾ ਆਉਣਾ ਸ਼ੁਰੂ ਹੋ ਗਿਆ। ਜਿਨ੍ਹਾਂ ਦੇ ਕੋਲੋਂ ਆਪਾਂ ਉਧਾਰ ਸੁਧਾਰ ਲੈ ਕੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਆ, ਉਹ ਬੱਚਿਆਂ ਦੇ ਲਈ ਪੈਸੇ ਜਿਹੜੇ ਉਧਾਰ ਲਏ ਹੁੰਦੇ ਆ, ਉਹਨਾਂ ਨੂੰ ਅਸੀਂ ਵਾਪਸ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਆਮ ਜਿਹੀ ਗੱਲ ਹੁੰਦੀ ਸੀ। ਲੇਕਿਨ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪ ਦੇਖੋ, ਤੁਹਾਡੇ ਵੀ ਬਹੁਤ ਸਾਰੇ ਬੱਚੇ ਜਿਹੜੇ ਨੇ ਯਾਰਾਂ ਦੋਸਤਾਂ ਦੇ, ਰਿਸ਼ਤੇਦਾਰਾਂ ਦੇ, ਤੁਹਾਡੇ ਆਪਣੇ ਆਂਢ ਗੁਆਂਢ ਦੇ ਵਿੱਚੋਂ ਗਏ ਹੋਣਗੇ, ਜਿਨ੍ਹਾਂ ਦਾ ਖਰਚਾ ਅੱਜ ਵੀ ਮਾਂ-ਬਾਪ ਜਿਹੜੇ ਆ ਉਹਨਾਂ ਦੀ ਸਟੱਡੀ ਦੀਆਂ ਫੀਸਾਂ, ਉਹਨਾਂ ਦੇ ਹੋਰ ਬਹੁਤ ਸਾਰੇ, ਕਿਸੇ ਨੇ ਗੱਡੀ ਲੈਣੀ ਆ ਤਾਂ ਪੈਸੇ ਭੇਜਣੇ ਆ, ਕਿਸੇ ਨੇ ਉਧਰ ਕੋਈ ਕੰਪਿਊਟਰ ਲੈਣਾ ਹੈ ਤਾਂ ਇਧਰੋਂ ਪੈਸੇ ਭੇਜਣੇ ਆ। ਮਤਲਬ ਇਹ ਮੈਂ ਦੱਸਾਂਗਾ ਕਿ ਕਿਉਂ ਪੈਸੇ ਇਧਰੋਂ ਮੰਗਵਾਏ ਜਾ ਰਹੇ ਨੇ, ਕੀ ਉਧਰ ਕੰਮ ਨਹੀਂ ਹੈ, ਉਹ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ। ਪਹਿਲਾਂ ਮੈਂ ਇਹ ਤੁਹਾਨੂੰ ਤਾਂ ਮੈਂ ਦੱਸ ਰਿਹਾ ਕਿ ਅੱਜ ਵੀ ਮਤਲਬ ਜਿਹੜੇ ਆਪਣੇ ਬੇਟੇ ਬੇਟੀਆਂ ਨੂੰ ਜਿਹੜੇ ਉਧਰ ਗਏ ਨੇ, ਉਹਨਾਂ ਨੂੰ ਮਾਂ-ਬਾਪ ਜਿਹੜੇ ਇਧਰੋਂ ਪੰਜਾਬ ਦੇ ਵਿੱਚੋਂ ਪੈਸੇ ਭੇਜਦੇ ਨੇ। ਲੇਕਿਨ ਦੋਸਤੋ, ਪੈਸੇ ਉਹੀ ਬੰਦਾ ਭੇਜ ਸਕਦਾ ਜਿਹੜਾ ਸਰਕਾਰੀ ਜੌਬ ਤੇ ਹੋਵੇ ਜਾਂ ਰਿਟਾਇਰਮੈਂਟ ਹੋ ਗਈ ਹੋਵੇ ਜਾਂ ਮੀਆਂ ਬੀਬੀ ਘਰ ਦੇ ਵਿੱਚ ਸਰਵਿਸ ਕਰਦੇ ਹੋਣ। ਜਿਹੜਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਪ੍ਰਾਈਵੇਟ ਜੌਬ ਕਰਕੇ ਆਪਣੇ ਬੱਚਿਆਂ ਨੂੰ ਭੇਜਦਾ ਹੈ, ਉਹ ਇੱਕ ਵਾਰੀ ਤਾਂ ਕਿਸੇ ਨਾ ਕਿਸੇ ਤਰ੍ਹਾਂ ਭੇਜ ਦੇਗਾ। ਜਦੋਂ ਉਸ ਸ਼ਖਸ ਨੂੰ ਦੂਸਰੀ ਵਾਰ ਪੈਸੇ ਦੇਣੇ ਪੈਂਦੇ ਆ ਬੱਚਿਆਂ ਨੂੰ, ਤੇ ਉਸ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਬੱਚੇ ਕਹਿੰਦੇ ਜੀ ਉੱਥੇ ਕੰਮ ਨਹੀਂ ਮਿਲਦਾ। ਮੈਂ ਹੁਣ ਉਸ ਪੁਆਇੰਟ ਤੇ ਆ ਰਿਹਾ। ਬਹੁਤ ਸਾਰੇ ਬੱਚੇ ਕਹਿੰਦੇ ਕਿ ਕੰਮ ਨਹੀਂ ਮਿਲਦਾ ਉੱਥੇ, ਔਰ ਉੱਥੇ ਜੇ ਕੰਮ ਮਿਲਦਾ ਤਾਂ ਪੈਸੇ ਨਹੀਂ ਦਿੰਦੇ। ਔਰ ਜਦੋਂ ਅਸੀਂ ਕੁਛ ਇੱਕ ਬੱਚਿਆਂ ਦੇ ਨਾਲ ਜਾਂ ਕਹਿ ਸਕਦੇ ਹਾਂ ਕਿ ਕੁਛ ਇੱਕ ਵੀਡੀਓ ਦੇਖੀ ਦੀਆਂ, ਤੇ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪੰਜਾਬੀਆਂ ਦੇ ਜਿਹੜੇ ਉੱਧਰ ਸਟੋਰ ਨੇ, ਪੰਜਾਬੀਆਂ ਦੇ ਜਿਹੜੇ ਮਾਲ ਨੇ, ਪੰਜਾਬੀਆਂ ਦਾ ਬਿਜ਼ਨਸ ਜਿਹੜਾ ਹੈ, ਜਦੋਂ ਉਹਨਾਂ ਦੇ ਵਿੱਚ ਪੰਜਾਬੀ ਬੱਚੇ ਜਾ ਕੇ ਜੌਬ ਕਰਦੇ ਨੇ, ਜਿੰਨੇ ਵੀ ਘੰਟੇ ਉਹਨਾਂ ਨੂੰ ਟਾਈਮ ਮਿਲਦਾ ਹੈ, ਤਾਂ ਉਹ ਜ਼ਿਆਦਾ ਕਰਕੇ ਬੱਚਿਆਂ ਨੂੰ ਨਾ ਤਾਂ ਕੋਈ ਐਕਸਪੀਰੀਅੰਸ ਦਾ ਸਰਟੀਫਿਕੇਟ ਦਿੰਦੇ ਨੇ, ਨਾ ਕੋਈ ਉਹਨਾਂ ਨੂੰ ਚੰਗੀ ਤਰ੍ਹਾਂ ਅਮਾਉਂਟ ਦਿੰਦੇ ਨੇ। ਕੁਝ ਚੰਗੇ ਲੋਕ ਵੀ ਹੋਣਗੇ ਜੋ ਉਹਨਾਂ ਦੀ ਕਮਾਈ, ਜਿੰਨੇ ਦਿਨ ਲੱਗੇ ਆ, ਜਿੰਨੇ ਘੰਟੇ ਲੱਗੇ, ਉਹਨਾਂ ਦੇ ਪੈਸੇ ਦਿੰਦੇ ਨੇ। ਲੇਕਿਨ ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਕਿ ਕੁਝ ਲੋਕ ਤਾਂ ਪੈਸੇ ਦੇ ਦਿੰਦੇ ਨੇ, ਪਰ ਜ਼ਿਆਦਾ ਕਰਕੇ ਲੋਕ ਜਿਹੜੇ ਉਹਨਾਂ ਨੂੰ ਟਰਕਾਉਂਦੇ ਨੇ ਔਰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ। ਹੁਣ ਬਹੁਤ ਸਾਰੀਆਂ ਵੀਡੀਓ ਆਪਾਂ ਦੇਖਦੇ ਹਾਂ ਜਿਸ ਦੇ ਵਿੱਚ ਬੱਚੇ ਜਿਹੜੇ ਆ ਉਹ ਕੰਮ ਲੱਭਦੇ ਨੇ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਨੇ। ਜਦੋਂ ਉਹਨਾਂ ਦੀ ਪੋਸਟ ਪੜ੍ਹਦੇ ਆ ਵੀ ਇੱਥੇ ਪੋਸਟਾਂ ਕਿੰਨੀਆਂ ਨੇ, ਉਦੋਂ ਇੱਕ ਜਾਂ ਦੋ ਹੁੰਦੀਆਂ ਨੇ। ਉਸ ਲਾਈਨ ਦੇ ਵਿੱਚ ਜ਼ਿਆਦਾ ਕਰਕੇ ਜਿਹੜੇ ਆ ਉਹ ਪੰਜਾਬੀ ਨੇ। ਪੰਜਾਬ ਤੋਂ ਆਪਣਾ ਭਵਿੱਖ ਸਵਾਰਨ ਵਾਸਤੇ ਇੱਧਰੋਂ ਜਦੋਂ ਜਾਂਦੇ ਆ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਡਾਲਰ ਹੁੰਦੇ ਨੇ, ਡਾਲਰ ਮਿਲਦੇ ਨੇ। ਹੁਣ ਤੁਸੀਂ ਦੇਖੋ ਕਿ ਡਾਲਰ ਉਹਨਾਂ ਨੂੰ ਮਿਲਣਗੇ ਜਿਹੜੇ ਦਿਨ ਰਾਤ ਕੰਮ ਕਰਨਗੇ। ਜਿਹੜੇ ਉੱਧਰ ਜਾ ਕੇ ਬੱਚੇ ਸੈੱਟ ਨਹੀਂ ਹੋ ਪਾਉਂਦੇ, ਉਹ ਇੱਧਰ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਉੱਥੇ ਜਾ ਕੇ ਜਦੋਂ 24-24 ਘੰਟੇ ਕੰਮ ਕਰਨਾ ਪੈਂਦਾ ਤਾਂ ਫਿਰ ਉਹਨਾਂ ਦੀ ਜਿਹੜੀ ਹੈ ਉਹ ਚੀਕਾਂ ਨਿਕਲਦੀਆਂ ਨੇ, ਫਿਰ ਉੱਥੇ ਉਹ ਕੰਮ ਨਹੀਂ ਹੁੰਦਾ, ਫਿਰ ਉਹ ਆਨੇ ਬਹਾਨੇ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਨ੍ਹਾਂ ਬੱਚਿਆਂ ਨੇ ਇੱਥੇ ਕੰਮ ਕੀਤਾ ਹੋਏਗਾ, ਜਿਨ੍ਹਾਂ ਬੱਚਿਆਂ ਨੇ ਆਪਣੇ ਮਾਂ-ਬਾਪ ਦੀਆਂ ਮਜਬੂਰੀਆਂ ਨੂੰ ਇੱਥੇ ਵੇਖਿਆ ਹੋਏਗਾ ਪੰਜਾਬ ਵਿੱਚ, ਉਹ ਬੱਚੇ ਕਦੇ ਵੀ ਮਾਂ-ਬਾਪ ਨੂੰ ਦੁਬਾਰਾ ਤੰਗ ਕਰਨੇ ਦੀ ਕੋਸ਼ਿਸ਼ ਨਹੀਂ ਕਰਨਗੇ। ਉਹ ਆਪਣਾ ਖਰਚਾ ਆਪ ਕਰਨਗੇ, ਆਪਣਾ ਜੋ ਵੀ ਉਹਨਾਂ ਨੇ ਲੈਣ ਦੇਣ ਹੈ ਉਹ ਆਪਣੇ ਹਿਸਾਬ ਦੇ ਨਾਲ ਕਰਨਗੇ। ਹੁਣ ਉੱਥੇ ਬਹੁਤ ਸਾਰੇ ਬੱਚਿਆਂ ਨੂੰ ਰਹਿਣ ਦੀ ਬੜੀ ਦਿੱਕਤ ਹੈ। ਕਈ ਆਪਣੀ ਆਪਣੀ ਨੇਚਰ ਹੁੰਦੀ ਹੈ, ਕੋਈ ਕਿਸੇ ਦੇ ਨਾਲ ਐਡਜਸਟ ਨਹੀਂ ਕਰ ਸਕਦਾ, ਉਹਨੂੰ ਜ਼ਿਆਦਾ ਦਿੱਕਤ ਹੈ। ਕਈ ਹੈ ਵੀ ਜਿੱਥੇ ਉਹਨਾਂ ਨੂੰ ਮਿਲ ਗਿਆ, ਪਰਵਾਹ ਨਹੀਂ ਹੈ, ਉੱਥੇ ਸੌਂ ਗਏ, ਕੋਈ ਇਦਾਂ ਦੀ ਟੈਨਸ਼ਨ ਨਹੀਂ ਹੈ, ਉਹ ਬੱਚੇ ਉੱਥੇ ਜ਼ਿਆਦਾ ਕਾਮਯਾਬ ਹੈ। ਜਿਹੜੇ ਬੱਚੇ ਰਿਜ਼ਰਵ ਰਹਿੰਦੇ ਨੇ, ਆਪਣੇ ਆਪ ਨਾਲ ਆਪਣੇ ਦਿਲ ਦੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਦੇ, ਉਹ ਬੱਚੇ ਫਿਰ ਕਿਤੇ ਨਾ ਕਿਤੇ ਬਿਪਤਾ ਦਾ ਕਾਰਨ ਉਹਨਾਂ ਲਈ ਬਣਦਾ ਹੈ। ਸੋ ਪੰਜਾਬੀ ਵੀਰਾਂ ਦੇ ਲਈ ਇਹ ਕੁਝ ਲੋਕਾਂ ਨੇ ਗੱਲਬਾਤ ਦੱਸੀ। ਮੈਂ ਫਿਰ ਉਸ ਵੇਲੇ ਮੈਂ ਕਿਹਾ ਵੀ ਹੋ ਸਕਦਾ ਕਿ ਸਾਰੇ ਪੰਜਾਬੀ ਤਾਂ ਨਹੀਂ ਹੈ, ਕਿਉਂਕਿ ਸਾਡੇ ਪੰਜਾਬ ਦੇ ਲੋਕ ਜਿੱਥੇ ਜਿੱਥੇ ਵੀ ਜਾਂਦੇ ਨੇ ਔਰ ਆਪਣੀਆਂ ਕਾਮਯਾਬੀ ਦੀਆਂ ਮੱਲਾਂ ਮਾਰਦੇ ਨੇ। ਔਰ ਬਹੁਤ ਸਾਰੇ ਇਹ ਵੀ ਕਹਿੰਦੇ ਨੇ ਕਿ ਬਹੁਤ ਸਾਰੇ ਪੰਜਾਬੀ ਤਾਂ ਇੰਨੇ ਚੰਗੇ ਨੇ, ਜਦੋਂ ਉਹਨਾਂ ਨੂੰ ਦੱਸੀਦਾ ਕਿ ਅਸੀਂ ਵੀ ਪੰਜਾਬ ਤੋਂ ਹਾਂ, ਇਸ ਜ਼ਿਲ੍ਹੇ ਤੋਂ ਹਾਂ, ਤੇ ਉਹ ਸਾਡੀ ਮਦਦ ਵੀ ਕਰਦੇ ਨੇ, ਉਹ ਸਾਨੂੰ ਖਾਣ ਪੀਣ ਲਈ ਵੀ ਬੁਲਾਉਂਦੇ ਨੇ। ਕਈ ਵਾਰ ਸਾਨੂੰ ਕਹਿੰਦੇ ਕਿ ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਰਹਿਣ ਸਹਿਣ ਦੀ ਤਾਂ ਤੁਸੀਂ 2-4 ਦਿਨ ਤੁਸੀਂ ਰਹਿ ਸਕਦੇ ਹੋ, ਇਨ ਬਿਟਵੀਨ ਤੁਸੀਂ ਆਪਣੇ ਰਹਿਣ ਦਾ ਇੰਤਜ਼ਾਮ ਕਰ ਸਕਦੇ ਹੋ। ਔਰ ਕਈ ਆਪਣੇ ਆਪਣੇ ਸਟੋਰਾਂ ਦੇ ਉੱਪਰ ਕੰਮ ਵੀ ਦਿੰਦੇ ਨੇ, ਕਈ ਉਹਨਾਂ ਨੂੰ ਐਡਵਾਂਸ ਦੇ ਤੌਰ ਤੇ ਵੀ ਪੈਸਾ ਦੇ ਦਿੰਦੇ ਨੇ। ਇਸ ਤਰ੍ਹਾਂ ਦੇ ਵੀ ਪੰਜਾਬੀ ਨੇ। ਲੇਕਿਨ ਜਦੋਂ ਆਹ ਗੱਲ ਸੁਣਦੇ ਆ ਕਿ ਯਾਨੀ ਕਿ ਕੁਛ ਇੱਕ ਲੋਕ ਨੇ ਜਿਹੜੇ ਕਿ ਬੱਚਿਆਂ ਤੋਂ ਕੰਮ ਕਰਵਾਉਂਦੇ ਨੇ, ਲੇਕਿਨ ਉਹਨਾਂ ਨੂੰ ਪੂਰੀ ਤਰ੍ਹਾਂ ਉਹਨਾਂ ਦਾ ਮਿਹਨਤਾਨਾ ਨਹੀਂ ਦਿੰਦੇ, ਤਾਂ ਫਿਰ ਉਸ ਵੇਲਾ ਜਿਹੜੀ ਹੈ ਉਹ ਕਾਫੀ ਜ਼ਿਆਦਾ ਚੋਟ ਲੱਗਦੀ ਹੈ। ਸੋ ਦੋਸਤੋ, ਬੱਚੇ ਇੱਧਰੋਂ ਗਏ ਨੇ, ਉਹ ਬੱਚੇ ਤੁਸੀਂ ਉਹਨਾਂ ਨੂੰ ਜ਼ਰੂਰ ਉਹਨਾਂ ਦਾ ਸਾਥ ਦਿਓ। ਉਹਨਾਂ ਨੂੰ ਮਤਲਬ ਜਿਸ ਤਰ੍ਹਾਂ ਦੀ ਵੀ ਮਦਦ ਚਾਹੀਦੀ ਹੈ, ਉਮੀਦ ਹੈ ਸਾਨੂੰ ਤੁਹਾਡੇ ਕੋਲੋਂ, ਜਿਸ ਤਰ੍ਹਾਂ ਦੀ ਵੀ ਮਦਦ ਉਹਨਾਂ ਨੂੰ ਚਾਹੀਦੀ ਹੈ, ਤੁਸੀਂ ਦਿਲ ਖੋਲ੍ਹ ਕੇ ਉਹਨਾਂ ਦੀ ਮਦਦ ਕਰੋ, ਕਿਉਂਕਿ ਇਹ ਬੱਚੇ ਹੀ ਸਾਡੇ ਦੇਸ਼ ਦਾ ਭਵਿੱਖ ਨੇ। ਇਹਨਾਂ ਦੇ ਮਾਂ-ਬਾਪ ਵੀ, ਜਿੱਦਾਂ ਤੁਸੀਂ ਮਾਂ-ਬਾਪ ਹੋ, ਉਸੇ ਤਰ੍ਹਾਂ ਇਹਨਾਂ ਦੇ ਮਾਂ-ਬਾਪ, ਇਹਨਾਂ ਦੇ ਭੈਣ ਭਰਾ ਵੀ ਪੰਜਾਬ ਦੇ ਵਿੱਚ ਬੈਠੇ ਨੇ। ਔਰ 24 ਘੰਟੇ ਪੰਜਾਬੀ ਮਾਂ-ਬਾਪ ਜਿਹੜੇ ਨੇ ਜਾਂ ਕੋਈ ਵੀ ਕਿਸੇ ਵੀ ਸਟੇਟ ਦੇ ਮਾਂ-ਬਾਪ ਨੇ, ਉਹਨਾਂ ਦੀ ਨਜ਼ਰ, ਉਹਨਾਂ ਦੀ ਧੜਕਣ ਆਪਣੇ ਬੱਚਿਆਂ ਦੇ ਨਾਲ ਜੁੜੀ ਰਹਿੰਦੀ ਹੈ। ਔਰ ਮਾਂ ਸੱਚਮੁੱਚ ਪਹਿਲਾਂ ਇਹ ਪੁੱਛਦੀ ਹੈ ਕਿ ਪੁੱਤ ਤੂੰ ਖਾਣਾ ਖਾਧਾ, ਧੀਏ ਤੂੰ ਆਪਣਾ ਖਾਣਾ ਖਾਧਾ ਜਾਂ ਨਹੀਂ ਖਾਧਾ, ਔਰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇੱਕ ਦੂਜੇ ਨੂੰ। ਹੁਣ ਬੱਚੇ ਜਿਹੜੇ, ਜੇ ਕੋਈ ਸਮੱਸਿਆ ਹੈ, ਆਮ ਲੋਕਾਂ ਨੂੰ ਤਾਂ ਦੱਸਣੋਂ ਰਹੇ ਆ, ਉਹ ਦੱਸਣਗੇ ਤਾਂ ਮਾਤਾ ਪਿਤਾ ਨੂੰ ਦੱਸਣਗੇ ਬਈ ਡੈਡੀ ਮੈਨੂੰ ਇੰਨੇ ਕੁ ਪੈਸੇ ਭੇਜੋ। ਭਾਵੇਂ ਡੈਡੀ ਵਿਚਾਰਾ ਜਿੱਥੋਂ ਮਰਜ਼ੀ ਪੈਸੇ ਕਰਕੇ ਕਰੇ, ਇਕੱਠੇ ਕਰੇ, ਲੇਕਿਨ ਉਸਨੇ ਆਪਣੇ ਬੱਚਿਆਂ ਦੀ ਡਿਮਾਂਡ ਜ਼ਰੂਰ ਪੂਰੀ ਕਰਨੀ ਹੈ, ਕਿਉਂਕਿ ਇੱਥੇ ਹੋਣ ਅੱਖਾਂ ਦੇ ਸਾਹਮਣੇ ਫਿਰ ਤਾਂ ਗੱਲ ਕੁਝ ਹੋਰ ਹੁੰਦੀ ਹੈ। ਹੁਣ ਫੋਰਨ ਦੇ ਵਿੱਚ ਗਏ ਆ, ਅੱਖਾਂ ਤੋਂ ਵੀ ਦੂਰ ਨੇ ਔਰ ਰਸਤਾ ਵੀ ਕਾਫੀ ਦੂਰ ਦਾ ਹੈ, ਆਮ ਬੰਦੇ ਦੀ ਪਹੁੰਚ ਤੱਕ ਨਹੀਂ ਹੁੰਦਾ, ਔਰ ਉੱਥੇ ਫਿਰ ਕਿਸੇ ਨਾ ਕਿਸੇ ਤਰ੍ਹਾਂ ਆਪ ਤੰਗੀਆਂ ਕੱਟ-ਕੱਟ ਕੇ ਉਹਨਾਂ ਤੱਕ ਪੈਸੇ ਭੇਜਣ ਦੀ ਕੋਸ਼ਿਸ਼ ਕਰਦੇ ਨੇ। ਸੋ ਦੋਸਤੋ, ਮੈਨੂੰ ਪੰਜਾਬੀਆਂ ਤੇ ਫਖਰ ਹੈ ਜਿਹੜੇ ਮਦਦ ਕਰਦੇ ਨੇ, ਔਰ ਜਿਹੜੇ ਨਹੀਂ ਕਰਦੇ ਨੇ ਉਹਨਾਂ ਨੂੰ ਵੀ ਸਬਕ ਲੈਣਾ ਚਾਹੀਦਾ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।